ਨਸ਼ਾ ਖਿਲਾਫ ਜਿੱਥੇ ਪੁਲਿਸ ਵੱਡੀ ਕਾਰਵਾਈ ਕਰ ਰਹੀ ਹੈ ਉੱਥੇ ਹੀ ਬਟਾਲਾ ਪੁਲਿਸ ਦੇ थाना ਸਿਵਲ ਲਾਈਨ ਪੁਲਿਸ ਦੀ ਟੀਮ ਵੱਲੋਂ ਮੁਖਬਰ ਦੀ ਇਤਲਾਹ ਤੇ ਨਾਕੇਬੰਦੀ ਦੌਰਾਨ ਇੱਕ ਟਰੱਕ ਦੀ ਚੈਕਿੰਗ ਦੌਰਾਨ ਉਸ ਤੋਂ ਸ਼ਰਾਬ ਬਰਾਮਦ ਕੀਤੀ ਗਈ ਹੈ ਸ਼ਰਾਬ ਦੀਆਂ 510 ਪੇਟੀਆਂ ਬਰਾਮਦ ਕੀਤੀਆਂ ਨੇ ਪੁਲਿਸ ਦੇ ਮੁਤਾਬਕ ਇਹ ਸ਼ਰਾਬ ਪੰਜਾਬ ਦੀ ਬਣੀ ਹੋਈ ਹੈ ਤੇ ਰਾਜਸਥਾਨ ਜਾ ਰਹੀ ਸੀ ਜਿਸ ਦੇ ਕੋਈ ਕਾਗਜ਼ਾਤ ਡਰਾਈਵਰ ਕੋਲ ਨਹੀਂ ਸਨ ਬੈਰਹਾਾਲ ਪੁਲਿਸ ਨੇ ਇਸ ਸ਼ਰਾਬ ਨੂੰ ਟਰੱਕ ਸਮੇਤ ਤੇ ਡਰਾਈਵਰ ਨੂੰ ਕਾਬੂ ਕਰਦੇ ਹੋਏ ਕੇਸ ਦਰਜ ਕਰਕੇ ਜਾਂਚਬੰਦ ਸ਼ੁਰੂ ਕਰ ਦਿੱਤੀ ਹੈ ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ ਸ਼ਰਾਬ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿੰਦੇ ਆਂ ਕੱਲ ਸੜਕ ਕੋ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀਪੀ ਕੁਸ਼ਰਾਬ ਦਾ ਪਰ ਆ ট্রাক ਜਿਹੜਾ ਆ ਉਹ ਅ ਅੰਮ੍ਰਿਤਸਰ ਸਾਈਡ ਤੋਂ ਅਕੇ ਪਾਸ ਆਉਣ ਹੋ ਰਿਹਾ ਆ ਬਾਈਪਾਸ ਤੋਂ ਤੇ ਅਸੀਂ ਸੜਕ ਕੋ ਜਦੋਂ ਇਨਫੋਰਮੇਸ਼ਨ ਆਈ ਅਸੀਂ ਇਮੀਡੀਏਟਲੀ ਕੁੱਪੂਵਾਲ ਦੇ ਲਾਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ ਏ ਅਸਪਰ ਇਨਫੋਰਮੇਸ਼ਨ ਅਸੀਂ ਇਹਨੂੰ ਰੋਕਿਆ ਰੋਕਣ ਤੇ ਅਸੀਂ ਇਹ ਬਿਲਡਿੰਗਾਂ ਚੈੱਕ ਕੀਤੀਆਂ ਬਿਲਡਿੰਗਾਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ ਚ ਨੂੰ ਖਿਲ-ਖਿਲ ਇੰਗਲਿਸ਼ ਦੇ ਵਿੱਚ ਤੇ ਉਹਦੇ ਚ ਲਿਖਿਆ ਸੀਗਾ ਵੀ 460 ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ ਕਿਉਂਕਿ ਸਾੜ ਕੋ ਇਨਫੋਰਮੇਸ਼ਨ ਸੀ ਅਸੀਂ ਓਨ ਦੀ ਬੇਸਿਸ ਆਫ ਅਸੀਂ ਉਹਨੂੰ ਕਿਹਾ ਵੀ ਭਾਈ ਤਰਪਾਲ ਲਾ ਸਾਨੂੰ ਚੈੱਕ ਕਰਾ ਉਸ ਬੰਦੇ ਨੇ ਫਿਰ ਤਰਪਾਲ ਲਾਈ ਵਾਕਈ ਉੱਪਰਲੇ ਪੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ ਸਾਈਡਾਂ ਤੇ ਵੀ ਫੁੱਲੀਆਂ ਸੀ ਤੇ ਟਰੱਕ ਦੇ ਪਿਛਾਰ ਉਹਨਾਂ ਸੈਂਟਰ ਕਰਕੇ ਵੀ ਚਾਰ ਚਫੇਰ ਉਹ ਲਗਾ ਕੇ ਇੰਪੀਰੀਅਲ ਬਲੂ ਦੀ ਸ਼ਰਾਬ ਜਿਹੜੀ ਆ ਉਸ ਮਗਲ ਕੀਤੀ ਜਾ ਰਹੀ ਸੀ ਸ਼ਰਾਬ ਜਿਹੜੀ ਅਸੀਂ 510 ਪੇਟੀਆਂ ਅਸੀਂ ਸ਼ਰਾਬੀਆਂ ਫੜੀਆਂ ਤੇ ਜਿਹਦੇ ਵਿੱਚ ਕੁਝ ਪਉਗੇ ਆ ਕੁਝ ਅਧਿਗੇ ਆ ਕੁਝ ਪੂਰੀਆਂ ਪੇਟੀਆਂ ਅਲੱਗ-ਅਲੱਗ ਕਾਊਂਟਿੰਗ ਆ ਤੇ ਇਹ ਜਿਹੜੀ 510 ਪੇਟੀਆਂ ਆ ਇੰਪੀਰੀਅਲ ਬਲੂ ਮਾਰਕੀਟ ਦੀਆਂ ਤੇ ਫॉर ਸੇਲ ਇਨ ਪੰਜਾਬ ਆ ਐਸ ਪਰ ਜਿਹੜੀ ਬਿਲਡਿੰਗਾਂ ਦੇ ਮੁਤਾਬਕ ਇਹਨੇ ਵੈਸਟ ਬੰਗਾਲ ਸਲੀਗੁਰੀ ਜਾਣਾ ਹੁਣ ਇਹ ਚੀਜ਼ ਅੱਗੇ ਫਰਦਰ ਇਨਵੈਸਟੀਗੇਸ਼ਨ ਚਾਹੀਏਗੀ ਕਿ ਇਹਨੇ ਵਾਕਿਆ ਹੀ ਉਹ ਡਰਾਈਵਰ ਦੇ ਮੁਤਾਬਕ ਮੈਂ ਉਹਨਾਂ ਮੈਂ ਵੈਸਟ ਬੰਗਾਲ ਜਾਣਾ ਸੀਗਾ ਨੈਕਸਟ ਅਸੀਂ ਓਰੀਡੀਅ ਅਸੀਂ 5 ਦਿਨ ਦਾ ਰਿਮਾਂਡ ਲੈ ਲਿਆ ਡਰਾਈਵਰ ਦਾ ਤੇ ਅਸੀਂ ਉਹਦੀ ਪੁਸ਼ਟੀਸ਼ ਕਰ ਰਹੇ ਹਾਂ ਕਿ ਇਹ ਬੇਸਿਕਲੀ ਕਿੱਥੇ ਲੱਥਣੀ ਸੀ ਤੇ ਕਿੱਥੋਂ ਇਹ ਚੜੀ ਆ ਕਿਸ ਦਾ ਕੀਤਾ ਗਿਆ ਹਾਂਜੀ ਇਹਦੇ ਵਿੱਚ ਅਸੀਂ 10 ਨੰਬਰ ਮੁਕੱਦਮਾ ਦਰਜ ਕਰ ਦਿੱਤਾ ਕਾਰਟਿਕ 14 ਤੇ ਕਿਉਂਕਿ ਗਲਤ ਬਿਲਡਿੰਗਾਂ ਵਰਤ ਕੇ ਉਹਦੇ ਵਿੱਚ ਉਹਦੀ ਆਰਚ ਸ਼ਰਾਬ ਭਰੀ ਹੀ ਇਸ ਕਰਕੇ ਅਸੀਂ ਫੋਟੋ ਵੀ ਦਾ ਵੀ ਇਹਦੇ ਵਿੱਚ ਵਾਧਾ ਕੀਤਾ ਇਹ ਕਿਨੇ ਕਬ ਲੋਕ ਕਿਤੇ ਗਏ ਇਹਦੇ ਵਿੱਚ ਅਸੀਂ ਇੱਕ ਡਰਾਈਵਰ ਹੈ ਜਿਹੇ ਫਿਲਹਾਲ ਕਾਬੂ ਕੀਤਾ ਹੈ ਤੇ ਉਹਦਾ ਨਾਮ ਈਸ਼ਾ ਰਾਮ ਹੈ ਜਿਹਦਾ ਕਿ ਰਾਜਸਥਾਨ ਨੂੰ ਬਲੌਕ ਕਰਦਾ ਤੇ ਫਰਦਰ ਜਿਸ ਬੰਦੇ ਨੇ ਇਹਨੂੰ ਕਾਲ ਕਰਕੇ ਇਹਨੂੰ ਕਿਹਾ ਵੀ ਤੂੰ ਇੱਥੋਂ ਟਰੱਕ ਲੈ ਲਾ ਅਸੀਂ ਉਸ ਬੰਦੇ ਨੂੰ ਵੀ ਨਾਮਿਨੇਟ ਕਰਤਾ ਮੈਂ ਕਾਈਂਡਲੀ ਇਹ ਜੇ ਨਾਮ ਨਹੀਂ ਉਜਾਗਰ ਕਰੂੰਗਾ ਤਾਂ ਕਿ ਮੈਂ ਮੇਰੀ ਇਨਵੈਸਟੀਗੇਸ਼ਨ ਅੱਗੇ ਬਰਨਾ ਹੋਵੇ ਤੇ ਉਹਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਤੇ ਉਹਦੇ ਉਹਦੀ ਉਹਨੂੰ ਅਸੀਂ ਕਾਬੂ ਕਰਕੇ ਉਹਦੀ ਪ੍ਰੋਸੀਜਰਸ ਤੋਂ ਫਿਰ ਅਸੀਂ ਪ੍ਰੋਬਬਿਲੀ ਅਸੀਂ ਅਸਲ ਮਾਲਕ ਤੱਕ ਤੇ ਡਿਲੀਵਰੀ ਕਿੱਥੇ ਹੋਣੀ ਸੀ ਉੱਥੋਂ ਤੱਕ ਸਾਨੂੰ ਕੁਆਲਿਟੀ ਹੋਊਗੀ ਨਸ਼ਾ ਖਿਲਾਫ ਜਿੱਥੇ ਪੁਲਿਸ ਵੱਡੀ ਕਾਰਵਾਈ ਕਰ ਰਹੀ ਹੈ ਉੱਥੇ ਹੀ ਬਟਾਲਾ ਪੁਲਿਸ ਦੇ थाना ਸਿਵਲ ਲਾਈਨ ਪੁਲਿਸ ਦੀ ਟੀਮ ਵੱਲੋਂ ਮੁਖਬਰ ਦੀ ਇਤਲਾਹ ਤੇ ਨਾਕੇਬੰਦੀ ਦੌਰਾਨ ਇੱਕ ਟਰੱਕ ਦੀ ਚੈਕਿੰਗ ਦੌਰਾਨ ਉਸ ਤੋਂ ਸ਼ਰਾਬ ਬਰਾਮਦ ਕੀਤੀ ਗਈ ਹੈ ਸ਼ਰਾਬ ਦੀਆਂ 510 ਪੇਟੀਆਂ ਬਰਾਮਦ ਕੀਤੀਆਂ ਨੇ ਪੁਲਿਸ ਦੇ ਮੁਤਾਬਕ ਇਹ ਸ਼ਰਾਬ ਪੰਜਾਬ ਦੀ ਬਣੀ ਹੋਈ ਹੈ ਤੇ ਰਾਜਸਥਾਨ ਜਾ ਰਹੀ ਸੀ ਜਿਸ ਦੇ ਕੋਈ ਕਾਗਜ਼ਾਤ ਡਰਾਈਵਰ ਕੋਲ ਨਹੀਂ ਸਨ ਬੈਰਹਾਾਲ ਪੁਲਿਸ ਨੇ ਇਸੇ ਸ਼ਰਾਬ ਨੂੰ ਟਰੱਕ ਸਮੇਤ ਤੇ ਡਰਾਈਵਰ ਨੂੰ ਕਾਬੂ ਕਰਦੇ ਹੋਏ ਕੇਸ ਦਰਜ ਕਰਕੇ ਛਾਣਬੇਨ ਸ਼ੁਰੂ ਕਰ ਦਿੱਤੀ। ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ ਸ਼ਰਾਬ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿੰਦੇ ਆ। ਕੱਲ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀਪੀ ਕੁਸ਼ਰਾਬ ਦਾ ਪਰਿਆ ਟਰੱਕ ਜਿਹੜਾ ਆ ਉਹ ਅੰਮ੍ਰਿਤਸਰ ਸਾਈਡ ਤੋਂ ਅਕੇ ਪਾਸ ਆਉਣ ਹੋ ਰਿਹਾ ਆ ਬਾਈਪਾਸ ਤੋਂ ਤੇ ਅਸੀਂ ਸਾਨੂੰ ਜਦੋਂ ਇਨਫੋਰਮੇਸ਼ਨ ਆਈ ਅਸੀਂ ਇਮੀਡੀਏਟਲੀ ਕੁੱਪੂਵਾਲ ਦੇ ਲਾਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ। ਏ ਐਸ ਪਰ ਇਨਫੋਰਮੇਸ਼ਨ ਅਸੀਂ ਉਹਨੂੰ ਰੋਕਿਆ ਰੋਕਨ ਤੇ ਅਸੀਂ ਇਹ ਬਿਲਡਿੰਗਾਂ ਚੈੱਕ ਕੀਤੀਆਂ ਬਿਲਡਿੰਗਾਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ ਚ ਉਹ ਖਿਲ-ਖਿਲ ਇੰਗਲਿਸ਼ ਦੇ ਵਿੱਚ ਤੇ ਉਹਦੇ ਵਿੱਚ ਲਿਖਿਆ ਸੀਗਾ ਵੀ 460 ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ ਕਿਉਂਕਿ ਸਾੜ ਕੋ ਇਨਫੋਰਮੇਸ਼ਨ ਸੀ ਅਸੀਂ ਉਹਨ ਦੀ ਬੇਸਿਸ ਆਫ ਅਸੀਂ ਉਹਨੂੰ ਕਿਹਾ ਵੀ ਭਾਈ ਤਰਪਾਲ ਲਾ ਸਾਨੂੰ ਚੈੱਕ ਕਰਾ ਉਸ ਬੰਦੇ ਨੇ ਫਿਰ ਤਰਪਾਲ ਲਾਈ ਵਾਕਈ ਉੱਪਰਲੇ ਪੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ ਸਾਈਡਾਂ ਤੇ ਵੀ ਫੁੱਲੀਆਂ ਸੀ ਤੇ ਟਰੱਕ ਦੇ ਵਿੱਚਕਾਰ ਉਹਨਾਂ ਸੈਂਟਰ ਕਰਕੇ ਵੀ ਚਾਰਫੇਰ ਉਹ ਲਗਾ ਕੇ ਇੰਪੀਰੀਅਰ ਬਲੂ ਦੀ ਸ਼ਰਾਬ ਜਿਹ ਉਸ ਮਗਲ ਕਿ ਕੀਤੀ ਜਾ ਰਹੀ ਸੀ ਸ਼ਰਾਬ ਜਿਹੜੀ ਅਸੀਂ 510 ਪੇਟੀਆਂ ਅਸੀਂ ਸ਼ਰਾਬੀਆਂ ਫੜੀਆਂ ਤੇ ਜਿਹਦੇ ਵਿੱਚ ਕੁਝ ਪਉਗੇ ਆ ਕੁਝ ਅਧਿਗੇ ਆ ਕੁਝ ਪੂਰੀਆਂ ਪੇਟੀਆਂ ਅਲੱਗ-ਅਲੱਗ ਕਾਊਂਟਿੰਗ ਆ ਤੇ ਇਹ ਜਿਹੜੀ 510 ਪੇਟੀਆਂ ਆ ਇੰਪੀਰੀਅਲ ਬਲੂ ਮਾਰਕੀਟ ਦੀਆਂ ਤੇ ਫॉर ਸੇਲ ਇਨ ਪੰਜਾਬ ਆ ਐਸ ਪਰ ਜਿਹੜੀ ਬਿਲਟੀਆਂ ਦੇ ਮੁਤਾਬਕ ਇਹਨੇ ਵੈਸਟ ਬਿੰਗਵਾਲ ਸਿੱਲੀਕੁੜੀ ਜਾਣਾ ਸੀਗਾ ਹੁਣ ਇਹ ਚੀਜ਼ ਅੱਗੇ ਫਰਦਰ ਇਨਵੈਸਟੀਗੇਸ਼ਨ ਚਾਹੀਏਗੀ ਕਿ ਇਹਨੇ ਵਾਕਿਆ ਹੀ ਹੁਣ ਡਰਾਈਵਰ ਦੇ ਮੁਤਾਬਕ ਮੈਂ ਉਹਨ ਦਾ ਮੈਂ ਵੈਸਟ ਬਿੰਗਵਾਲ ਜਾਣਾ ਸੀਗਾ ਨੈਕਸਟ ਅਸੀਂ ਹੋਰ ਇਹ ਅਸੀਂ 5 ਦਿਨ ਦਾ ਰਿਮਾਂਡ ਲੈ ਲਿਆ ਡਰਾਈਵਰ ਦਾ ਤੇ ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਬੇਸਿਕਲੀ ਕਿੱਥੇ ਲੱਥਣੀ ਸੀ ਤੇ ਕਿੱਥੋਂ ਇਹ ਚੜੀ ਆ ਕਿਸ ਦਾ ਕੀਤਾ ਗਿਆ ਹਾਂਜੀ ਇਹਦੇ ਵਿੱਚ ਅਸੀਂ 10 ਨੰਬਰ ਮੁਕੱਦਮਾ ਦਰਜ ਕਰ ਦਿੱਤਾ ਕਾਰਟਿਕ 14 ਤੇ ਕਿਉਂਕਿ ਗਲਤ ਬਿਲਟੀਆਂ ਵਰਤ ਕੇ ਉਹਦੇ ਵਿੱਚ ਉਹਦੀ ਆਰਚ ਸ਼ਰਾਬ ਭਰੀ ਹੀ ਇਸ ਕਰਕੇ ਅਸੀਂ 420 ਦਾ ਵੀ ਇਹਦੇ ਵਿੱਚ ਵਾਧਾ ਕੀਤਾ ਤੇ ਕਿੰਨੇ ਕ ਲੋਕ ਕਿਤੇ ਗਏ ਇਹਦੇ ਵਿੱਚ ਅਸੀਂ ਇੱਕ ਡਰਾਈਵਰ ਹੈ ਜਿਹੜਾ ਫਿਲਹਾਲ ਕਾਬੂ ਕੀਤਾ ਹੈ ਤੇ ਉਹਦਾ ਨਾਮ ਈਸਾ ਰਾਮ ਹੈ ਜਿਹਦਾ ਕਿ ਰਾਜਸਥਾਨੋਂ ਬਲੌਕ ਕਰਦਾ ਫਰਦਰ ਜਿਸ ਬੰਦੇ ਨੇ ਇਹਨੂੰ ਕਾਲ ਕਰਕੇ ਇਹਨੂੰ ਕਿਹਾ ਵੀ ਤੂੰ ਇੱਥੋਂ ਟਰੱਕ ਲੈ ਲਾ ਅਸੀਂ ਉਸ ਬੰਦੇ ਨੂੰ ਵੀ ਨਾਮਿਨੇਟ ਕਰਤਾ ਮੈਂ ਕਾਈਂਡਲੀ ਇਹ ਜੇ ਨਾਮ ਨਹੀਂ ਉਜਾਗਰ ਕਰੂੰਗਾ ਤਾਂ ਕਿ ਮੈਂ ਮਰੀ ਇਨਵੈਸਟੀਗੇਸ਼ਨ ਹਨ ਪਰਣਾ ਹੋਵੇ ਤੇ ਉਹਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਤੇ ਉਹਦੇ ਉਹਦੀ ਉਹਨੂੰ ਅਸੀਂ ਕਾਬੂ ਕਰਕੇ ਉਹਦੀ ਪ੍ਰੋਗਰੈਸ ਤੋਂ ਫਿਰ ਅਸੀਂ ਪ੍ਰੋਬੈਬਿਲਿਟੀ ਅਸੀਂ ਅਸਲ ਮਾਲਕ ਤੱਕ ਤੇ ਡਿਲੀਵਰੀ ਜਿੱਥੇ ਹੋਣੀ ਸੀ ਉੱਥੋਂ ਤੱਕ ਸਾਨੂੰ ਕੁਆਲਿਟੀ ਹੋਵੇਗੀ